ਲੁਧਿਆਣਾ ਦੇ ਇਕਾਈ ਹਸਪੀਟਲ ਵੱਲੋਂ ਅੱਜ ਸਥਾਨਕ ਨਿਊ ਜਨਤਾ ਨਗਰ ਸਥਿਤ ਗੁਰਦੁਆਰਾ ਅਕਾਲ ਸਾਹਿਬ ਵਿਖੇ ਫ੍ਰੀ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਵਿੱਚ ਮਾਹਰ ਡਾਕਟਰਾਂ, ਜਿਸ ਵਿੱਚ ਡਾਕਟਰ ਬਲਦੇਵ ਸਿੰਘ ਔਲਖ, ਡਾਕਟਰ ਅੰਕੁਰ ਸ਼ਰਮਾ, ਡਾਕਟਰ ਸੁਹਾਸਿਨੀ ਰੈਣਾ, ਡਾਕਟਰ ਅਮਿਤ ਤੁਲੀ, ਡਾਕਟਰ ਜਤਿਨ ਗੋਇਲ ਵੱਲੋਂ ਸੈਂਕੜੇ ਮਰੀਜ਼ਾਂ ਦਾ ਚੈੱਕਅਪ ਕਰਕੇ ਉਹਨਾਂ ਨੂੰ ਮੁਫਤ ਦਵਾਈਆਂ ਵੰਡੀਆਂ ਗਈਆਂ। ਕੈਂਪ ਵਿੱਚ sugar, BP, thyroid, uric acid, ਗਠੀਆ, ਜੋੜਾਂ ਦੇ ਦਰਦ ਅਤੇ ਹੋਰ ਵੀ ਬਿਮਾਰੀਆਂ ਦਾ ਮੁਫਤ ਚੈੱਕਅਪ ਕੀਤਾ ਗਿਆ। ਕੈਂਪ ਦੌਰਾਨ ਗੁਰਦੁਆਰਾ ਅਕਾਲ ਸਾਹਿਬ ਦੀ ਟਰਸਟ ਵੱਲੋਂ ਡਾਕਟਰ ਬਲਦੇਵ ਸਿੰਘ ਔਲਖ ਦਾ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਯਾਦਵਿੰਦਰ ਸਿੰਘ ਮਣਕੂ, ਪਰਮਿੰਦਰ ਸਿੰਘ, ਬਲਵੀਰ ਸਿੰਘ ਮਣਕੂ, ਸੁਰਿੰਦਰ ਸਿੰਘ ਸੋਹਲ, ਰਣਜੀਤ ਸਿੰਘ ਰਾਮਗੜੀਆ, ਪਵਿੱਤਰ ਸਿੰਘ, ਅਜਮੇਰ ਸਿੰਘ, ਦਲਬੀਰ ਸਿੰਘ ਫਤਿਹਾਬਾਦੀ ਅਤੇ ਹੋਰ ਵੀ ਸਮੂਹ ਸੇਵਾਦਾਰਾਂ ਨੇ ਆਪਣੀ ਸੇਵਾ ਨਿਭਾਈ। ਲੁਧਿਆਣਾ ਤੋਂ PUNJAB ਖ਼ਬਰ 24 ਲਈ ਨੰਦ ਲਾਲ ਦੀ ਇੱਕ ਖਾਸ ਰਿਪੋਰਟ।